ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਹਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਪ੍ਰਿਤਪਾਲ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਤੋਕੜ ਗੱਭਣ ਗਾਂ, ਇੱਕ ਬੱਚੇ ਤੋਂ ਬਿਨਾਂ ਗਾਂ ਤੇ ਇੱਕ ਬੱਚੇ ਵਾਲੀ ਗਾਂ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਭਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ ਜੀ।
ਚਲੋ ਵਧੀਆ ਜੀ, ਯਾਰ ਕਿ 4-5 ਦਿਨ ਪਾਤੇ ਜੀ।
ਹਾਂਜੀ ਭਾਜੀ, ਇਦਾਂ ਹੀ ਫਿਰ ਮਾਲ ਦੀ ਥੋੜੀ ਛਾਂਟ ਆ, ਘੱਟ ਲੱਭਦਾ ਮਾਲ।
ਠੀਕ ਠੀਕ ਆ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦੇ ਕਰੀ।
ਨਾਮ ਪ੍ਰਿਤਪਾਲ ਸਿੰਘ ਜੀ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ।
ਫੋਨ ਨੰਬਰ 7710719475 ਜੀ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਤੋਕੜ ਗੱਭਣ ਤੋਂ ਕਰ ਲਈਏ ਫਿਰ।
ਤੋਕੜ ਗੱਭਣ ਜੀ ਹੈਪੀ ਭਾਜੀ, ਅੱਜ ਹੀ ਆਈ ਜੀ ਸਵੇਰੇ ਤੇ 2 ਮਹੀਨਿਆਂ ਦੀ ਚੈੱਕ ਪਾਸ ਜੀ।
ਚੈੱਕ ਪਾਸ ਹੈ 2 ਮਹੀਨਿਆਂ ਦੇ?
ਦੀ ਪੂਰੀ ਚੈੱਕ ਪਾਸ, ਤੀਜਾ ਨੰਬਰ ਲੱਗਾ ਜੀ।
ਅੱਛਾ।
ਹਾਂਜੀ, ਤੀਜੇ ਦੇ ਦਿਨ ਗਾੜੀਆਂ ਸ਼ੁਰੂ ਆ।
ਠੀਕ ਹੈ, ਤੇ ਦੁੱਧ ਕਿੰਨਾ ਜੀ?
ਇਹਦੇ ਕੋਲ 8 ਕਿਲੋ ਦੁੱਧ ਹੈਪੀ ਭਾਜੀ ਪੱਕਾ।
ਹੈਗਾ ਪੱਕਾ ਦੁੱਧ?
ਪੱਕਾ, ਅੱਜ ਹੀ ਆਈ ਆ, ਚੈੱਕ ਕਰਾਈ ਆ, ਉਹ ਲਿਫਾਫਾ ਪਿਆ, ਅੱਜ ਹੀ ਆਈ ਆ।
ਠੀਕ ਹੈ।
ਤੇ ਚੈੱਕ ਕਰਾ ਕੇ ਤੇ ਫੇਰ ਹੀ ਪਾਈ ਆ।
ਹਾਂ, ਦੇਖ ਸਕਦੇ, ਚੈੱਕ ਵੀ ਕਰਾਤੀ ਅੱਜ।
ਉਹਨਾਂ ਬੰਦਿਆਂ ਨੇ ਚੈੱਕ ਕਰਾਈ ਤਾਂ ਆਪਾਂ ਵੀ ਘਰ ਲਿਆ ਕੇ ਕਰਾਈ।
ਠੀਕ ਆ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਇੱਕ ਮਿੰਟ, ਮਾੜਾ ਜਿਹਾ ਧਾਰਾਂ ਮਾਰਦੀ ਵਿਖਾ ਦੀ, ਉਹ ਫੜੀ ਨਹੀਂ ਉਹ ਮਾੜੀ ਜਿਹੀ।
ਥਣ ਦੇਖ ਸਕਦੇ ਤੇ ਇੱਕ ਵਾਰੀ ਲਾਗੇ ਤਾਂ।
ਬੜੀ ਠੰਡੀ ਧੀਰੀ ਆ।
ਹਾਂ, ਦੇਖ ਸਕਦੇ, ਥਣ ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ।
ਚਵਾ ਵੀ ਇਹ ਵੇਖੋ ਵੀ ਚਿੱਟਾ ਦੁੱਧ।
ਤੇ ਪਿਛਲੇ ਥਣਾਂ ਦਾ ਵੀ ਦਿਖਾ ਦਿਓ ਚਵਾ। ਚਲੋ ਲਿਆ ਖੋਲੋ।
ਚਵਾ ਹਰਪੀ ਭਾਜੀ ਤਾਂ ਵਿਖਾ ਲਈ ਦਾ ਵੀ ਭੂਰ ਛੱਟਾ, ਠੰਡੀ ਸੀਲੀ ਵਿਖਾ ਦਈਦੀ।
ਠੀਕ, ਠੀਕ ਹੈ।
ਉਹ ਗੱਲ ਨਹੀਂ ਹੈਗੀ।
ਆ ਚਲੋ ਪਤਾ ਲੱਗ ਜਾਂਦਾ ਵਾ।
ਹਾਂਜੀ।
ਹਾਂਜੀ ਹਾਂਜੀ। ਬਾਕੀ ਇਹ ਆ ਕਿ
ਤਾਜ਼ੀ ਗਾਂ ਦਾ ਹਰਪੀ ਭਾਜੀ 22-23 ਕਿਲੋ ਦਾ ਰਿਕਾਰਡ ਆ।
ਠੀਕ ਹੈ ਜੀ।
ਹਾਂਜੀ, ਵੱਡੀ ਆ ਗਾਂ।
ਸੋਹਣੀ ਵੈੜ ਹੈ, ਚੰਗੇ ਕੱਦ ਕਾਠ ਵਾਲੀ ਹੈ।
ਬਹਿ ਜਾ ਥੱਲੇ ਜੀ, ਮਗਰ ਤੱਕ ਬਹਿ ਜਾ।
ਤੇ ਕਿੰਨਾ ਇਹਦਾ ਮੁੱਲ ਵੀਰ ਜੀ ਫਿਰ?
ਵੇਖ ਲਓ ਹਰਪੀ ਭਾਜੀ, ਜਿੰਨਾ ਆਖੋ ਓਨਾ ਕਰ ਲੈਂਦੇ।
ਜਾਇਜ਼ ਹੀ ਕਰ ਦਈਏ।
ਮੁੱਲ ਹਰਪੀ ਭਾਜੀ 30 ਕਰਾ ਲਓ, 28 ਕਰਾ ਲਓ, 25,000 ਦੀ ਦੇਣੀ ਆ।
ਅੱਛਾ।
2 ਮਹੀਨੇ ਚੈੱਕ ਪਾਸ ਜੇ, 8 ਕਿਲੋ ਦੁੱਧ ਜੇ।
ਅੱਛਾ।
ਬਾਕੀ ਪੱਠਿਆਂ ਪੁੱਠਿਆਂ ਦੀ ਛਾਂਟ ਆ, ਵੱਧ ਵੀ ਸਕਦੀ ਦੁੱਧ।
ਠੀਕ ਆ।
ਇਹ ਨੀ ਵੀ 8 ਕਿਲੋ ਹੁਣ ਲਿਆਂਦਾ ਜੇ ਚਵਾ ਕੇ ਤਾਂ 8 ਕਿਲੋ ਦੱਸਿਆ।
ਮੌਕੇ ਤੇ ਜਿਹੜਾ ਕੋਈ ਘਰੋਂ ਆਊਗਾ ਤੇ ਚਵਾ ਦੋਗੇ?
ਲਿਆਂਦੀ ਵੀ ਦੋ ਡੰਗ ਚੋ ਕੇ ਆ।
ਅੱਛਾ।
ਇਹ ਨਹੀਂ ਵੀ ਉਹਨਾਂ ਦੇ ਘਰ ਦਾ ਦੱਸਣ ਦੇ, ਦੋ ਡੰਗ ਚੋ ਕੇ ਲਿਆਂਦੀ ਵੀ ਇੱਥੋਂ ਵੀ ਚੋ ਕੇ ਦਵਾਂਗੇ ਹਰਪੀ ਭਾਜੀ।
ਠੀਕ ਹੈ ਜੀ।
ਨਹੀਂ, ਹਾਂਜੀ।
ਠੀਕ ਹੈ, ਤੇ ਹੁਣ ਆ ਜਿਹੜੀ 2 ਨੰਬਰ ਤੇ ਹੈ, ਬੱਚੇ ਤੋਂ ਬਿਨਾਂ ਜੇ?
ਬਿਨਾਂ ਬੱਚੇ ਤੋਂ ਜੇ ਵੀ।
ਠੀਕ ਹੈ।
ਧਾਰਾਂ ਧੁਰਾਂ ਵਿਖਾ ਦਿੰਦੇ ਮਾਰ।
ਤੇ ਇਹਦੇ ਕੋਲ ਦੁੱਧ ਕਿੰਨਾ ਉਤਰਾ?
ਇਹਦੇ ਕੋਲ ਹਰਪੀ ਭਾਜੀ ਦੁੱਧ ਤੇ ਹੈਗਾ ਸੀ ਵੱਧ।
ਅੱਛਾ।
ਪਰ ਇਹ ਸਾਡੇ ਕੋਲ ਆਣ ਕੇ ਇਹਨੇ ਵੀ ਜੀ ਨਹੀਂ ਜੇ ਲਾਇਆ।
ਅੱਛਾ।
ਹੁਣ ਵੀ ਦੁੱਧ 9-10 ਕਿਲੋ ਹੈਗਾ, ਪਰ 9 ਲਾਏ ਕੋਈ।
ਅੱਛਾ।
ਹਾਂਜੀ।
9 ਲੀਟਰ ਪੱਕਾ ਦੁੱਧ ਜਿਹੜਾ ਹੈਗਾ।
ਪੱਕਾ ਪੱਕਾ ਹਰਪੀ ਭਾਜੀ।
ਠੀਕ ਹੈ, ਇਹਨੂੰ ਕੋਈ ਰੱਸੀ ਦੀ ਲੋੜ ਨਹੀਂ ਇਸ ਤਰ੍ਹਾਂ।
ਕੋਈ ਰੱਸੀ ਨਹੀਂ ਹਰਪੀ ਭਾਜੀ, ਚਵਾਈ ਵੇਖੋ ਕਿਦਾਂ ਦੀ ਹੋਣੀ।
ਠੀਕ ਹੈ।
ਆ ਗਈ।
ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ।
ਲਓ ਹਰਪ੍ਰੀਤ ਭਾਜੀ,
ਤੇ ਪਿਛਲੇ ਥਣਾਂ ਦਾ ਵੀ ਦਿਖਾ ਦਿਓ।
ਚਿੱਟਾ ਦੁੱਧ ਹਰਪ੍ਰੀਤ ਭਾਜੀ, ਦੁੱਧ ਨੂੰ ਵੇਖ ਲਓ, ਪੀਲਾ ਨਹੀਂ ਚਿੱਟਾ, ਕੋਈ ਭੂਰ ਛੱਟਾ ਨਹੀਂ, ਠੰਡੀ ਧੀਰੀ।
ਖੋਲੋ ਫਿਰ ਤੋਰ ਦਈਏ।
ਤੇ ਹੁਣ ਵੀ ਹਰਪ੍ਰੀਤ ਭਾਜੀ ਇਹ ਟਾਈਮ 2:30 ਦਾ ਹੀ ਹੋਇਆ ਵਾ, ਅਜੇ ਸ਼ਾਮੀ 6 ਵਜੇ ਦੀ ਚਵਾਈ ਆ, ਉਸ ਹਿਸਾਬ ਨਾਲ ਮੇਰਾ ਵੀਰ ਕੋਈ ਅੰਦਾਜ਼ਾ ਹੀ ਲਾ ਲਿਆ।
ਹਾਂਜੀ, ਠੀਕ ਹੈ ਜੀ।
ਇਹ ਨਹੀਂ ਕੋਈ ਟਾਈਮ ਲਾ ਕੇ ਵੀਡੀਓ ਨਹੀਂ ਬਣਾਈ ਵੀ ਸਵੇਰੇ 2 ਵਜੇ ਚੋ ਦੇਣੀ ਤੇ ਫਿਰ ਵੀਡੀਓ 'ਚ ਪਾਉਣੀ, ਇਹ ਕੰਮ ਨਹੀਂ ਕਦੀ ਕੀਤਾ।
ਠੀਕ ਹੈ,
ਟਾਈਮੋ ਟਾਈਮ ਚਵਾਈ ਇਹਦੀ। ਬਾਕੀ ਠੰਡੀ ਧੀਰੀ ਹਰਪ੍ਰੀਤ ਭਾਜੀ ਬੜੀ ਆ, ਥਣ ਥੁਣ ਵੇਖੋ ਕਿਦਾਂ ਦਾ ਕੱਢਿਆ।
ਠੀਕ ਹੈ। ਤੇ ਇਹਦਾ ਮੁੱਲ
ਮੁੱਲ ਇਹਦਾ ਹਰਪ੍ਰੀਤ ਭਾਜੀ ਜਿੰਨਾ ਮਰਜ਼ੀ ਕਰਾ ਲਿਓ ਵੀ 25,000 ਦੀ ਦੇ ਦਾਂਗੇ, ਦੇ ਦਾਂਗੇ, ਉਹ 'ਚੋਂ 1000 ਛੱਡ ਦਾਂਗੇ, 24 ਦੀ ਦੇ ਦਾਂਗੇ।
25,000 ਦੀ ਦੇ ਦੋਗੇ?
ਬਾਕੀ ਕੋਈ ਫੋਨ ਲਾਵੇ ਸੌਦੇ ਦਾ ਨਹੀਂ ਪਤਾ ਕਿੱਥੇ ਹੈ।
ਠੀਕ ਹੈ ਜੀ।
ਹਾਂਜੀ, ਆ ਯਾਰ ਵੀ ਭਾਜੀ ਇਹਨੂੰ ਅੱਜ 7ਵਾਂ 8ਵਾਂ ਦਿਨ ਸੂਈ ਨੂੰ ਜੇ ਆ ਵੱਛੀ ਜੇ ਮਗਰ, ਇਹ ਵੀ ਵਿਖਾਈ ਦੇ ਧਾਰਾ ਮਗਰ ਜੋ
ਤੇ ਹਾਂ, ਅੱਛਾ, ਠੀਕ ਹੈ,
ਵੱਛੀ ਬੜੀ ਪਿਆਰੀ ਯਾਰ ਵੀ ਭਾਜੀ।
ਠੀਕ ਹੈ। ਸਾਹੀਵਾਲ ਚ ਆ ਗਾਂ ਜਿਹੜੀ।
ਗਾਂ ਦੀਆਂ ਇਹਦੀਆਂ ਹਰਪ੍ਰੀਤ ਭਾਜੀ ਜਿੰਨੀਆਂ ਸਿਫਤਾਂ ਕਰ ਲਓ ਉਨੀਆਂ ਥੋੜੀਆਂ ਜੀ, ਬਹੁਤ ਜ਼ਿਆਦਾ ਚੰਗੀ ਹਰਪ੍ਰੀਤ ਭਾਜੀ।
ਅੱਛਾ, ਠੀਕ ਹੈ।
ਹਾਂਜੀ, ਦੁੱਧ ਵੀ ਸੰਘਣਾ ਹਰਪ੍ਰੀਤ ਭਾਜੀ, ਤੇ ਥਣ ਵੀ ਮਈਆਂ ਵਾਲਾ ਲੱਗਾ ਹਰਪ੍ਰੀਤ ਭਾਜੀ ਚਵਾ।
ਤੇ ਨਾਲੇ ਦੁੱਧ ਵੀ ਸੰਘਣਾ। ਠੀਕ ਹੈ। ਆ ਥਣ ਦੇ ਵੀ ਦੇਖ ਸਕਦੇ ਲਾਗੇ ਤੋਂ, ਦਿਖਾ ਦਿਓ ਵੀਰ ਜੀ ਚਵਾ। ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ ਵੀਰ ਜੀ ਇਹਦਾ। ਠੀਕ ਹੈ ਜੀ।
ਠੰਡੀ ਧੀਰੀ ਬੜੀ ਹਰਪ੍ਰੀਤ ਭਾਜੀ, ਮਹੀਂ ਆ ਗਏ,
ਬਸ ਬੱਚਾ ਇਸ ਤਰ੍ਹਾਂ ਗਾੜੀ ਬੰਨ੍ਹ ਦੇਣਾ ਵਾ। ਖੋਲੋ ਹਾਂ ਫਿਰ ਤੋਰ ਦਈਏ ਇਹਨੂੰ।
ਮਹੀਂ ਸਮਝ ਲਿਆ ਹਰਪ੍ਰੀਤ ਭਾਜੀ, ਇਹ ਗਾਈ ਨਾ ਸਮਝੇ ਕੋਈ, ਜਿੱਦਾਂ ਮਰਜ਼ੀ ਕਈ ਸਾਹੀਵਾਲ ਲੱਤਾਂ ਮਾਰਦੀਆਂ, ਉਹ ਗੱਲ ਨਹੀਂ ਹੈਗੀ, ਬਹੁਤ ਠੰਡੀ ਧੀਰੀ ਜੀ।
ਠੀਕ ਆ। ਇਹ ਆ ਕਿ ਸਾਰੀਆਂ ਗਰਮੀਆਂ ਦੁੱਧ ਚਵਾਊਗੀ। ਕਿੰਨਾ ਦੁੱਧ ਚਵਾਈ ਜਾਊਗੀ ਇਹ?
ਇਹ ਹਰਪ੍ਰੀਤ ਭਾਜੀ ਹੁਣ ਵੀ ਇਹਦੇ ਕੋਲ 12 ਕਿਲੋ ਤਿਆਰ ਵਾ, ਕਿਲੋ ਖੰਡ ਹੋਰ ਵਾਜੂਗੇ ਜੇ 7ਵਾਂ 8ਵਾਂ ਦਿਨ ਸੂਈ ਨੂੰ ਜੇ।
ਅੱਛਾ, ਠੀਕ ਆ।
ਹਾਂਜੀ, ਅਜੇ ਮੈਲਾ ਮੂਲਾ ਮਾਰਨਾ ਜੇ ਗਾਂ ਨੇ।
ਬਾਕੀ ਦੁੱਧ ਦੇ ਤੁਸੀਂ ਚਵਾਈ ਆਪ ਕਰਕੇ ਖੜਨੀ ਹੈ। ਅਸੀਂ ਬਾਰ-ਬਾਰ ਹਰ ਕਿਸੇ ਵੀਡੀਓ 'ਚ ਬੇਨਤੀ ਕਰੀਦੀ ਹੈ, ਇਕੱਲਾ ਇੱਥੋਂ ਨਹੀਂ, ਜਿੱਥੋਂ ਵੀ ਖੜਨੀ ਹੈ ਆਪਣੀ ਸਮਝਣਾ, ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜਿਆ ਕਰੋ। ਤੇ ਜੇ ਕੋਈ ਵੀ ਦੂਰ ਦਾ ਉਹ ਵੀਡੀਓ ਕਾਲ ਤੇ ਚਵਾ ਲੇ ਆਪਣੀ।
ਆ ਜਾ, ਆ ਜਾ, ਆ ਜਾ।
ਬਾਕੀ ਸਾਡੀ ਗੱਲ ਤੇ ਵੀ ਜ਼ਰੂਰ ਧਿਆਨ ਦਿਆ ਕਰੋ।
ਬਾਕੀ ਥਣ ਦੇ ਘਰ ਵੀ ਭਾਜੀ ਕਿੰਨਾ ਪਿਆਰਾ ਲੱਗਾ। ਬਾਕੀ ਠੰਡੀ ਧੀਰੀ ਬੜੀ ਮੇਨ ਇਹ ਗੱਲ।
ਤੇ ਇਹਦਾ ਮੁੱਲ ਫਿਰ?
ਦੁੱਧ ਵੀ ਇਹਦਾ ਭਰ ਕੇ ਭਾਜੀ ਦਹੀਂ ਵਰਗਾ। ਮੁੱਲ ਇਹਦਾ ਰੁਪਏ ਭਾਈ 35,000 ਕਰਦੇ ਆ, 32,000 ਹੀ ਦੇ ਦਾਂਗੇ, ਉਹ ਚੋਂ ਵੀ ਮਾਨਤਾਨ ਕਰ ਦਾਂਗੇ, ਕੋਈ ਨਹੀਂ ਜਿੱਥੇ ਕੋਈ ਆਖੂ ਚਵਾ ਦਾਂਗੇ ਵੀ ਭਾਈ, ਜਿੱਦਾਂ ਮਰਜ਼ੀ ਜੋ 7-8 ਦਿਨ ਸੂਈ ਨੂੰ ਹੋ ਗਏ, ਉਹ ਸਾਹਮਣੇ ਵੱਛੀ ਹੈ, ਕੋਈ ਪੱਠਿਆਂ ਤੇ ਨਹੀਂ ਲੱਗੀ, ਭਾਵੇਂ ਪੱਠੇ ਗਾੜੀ ਪਾ ਕੇ ਵੇਖ ਲਓ, ਬਿਲਕੁਲ ਗੰਦ ਤੇ ਆ ਜੇ ਵੱਛੀ।
ਅੱਛਾ, ਅੱਛਾ, 32,000 ਦੀ ਦੇ ਦੋਗੇ। ਤੇ ਦੁੱਧ 12 ਲੀਟਰ ਘਰੋਂ ਚਵਾ ਦੋਗੇ? ਠੀਕ ਹੈ ਜੀ। ਅੱਛਾ, ਠੀਕ ਹੈ।
ਹਾਂਜੀ, ਇੱਕ ਆ ਆਪਣੇ ਘਰ ਵੀ ਭਾਜੀ ਦੋ ਗਾੜਾਂ ਵਾ, ਇਹਨੂੰ ਮੈਂ ਟੀਕਾ ਭਰਾਤਾ ਵਾ ਪਰਸੋਂ ਦੀ, ਇਹਨੂੰ ਟੀਕਾ ਭਰਾਤਾ, ਇਹ ਖੀਰੀ ਆ ਵੱਛੀ, ਦੋਂਦੀ ਅਜੇ ਲੱਗੀ ਆ ਗਾੜੀ।
ਤੇ ਅੱਛਾ, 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 ਠੀਕ ਆ।
ਆਹ ਵੇਖ ਲਓ। ਇਹ ਖੀਰੀ ਆ, ਜੇ ਦੋ ਦੀਆਂ ਦੰਦੀਆਂ ਲੱਗੀਆਂ ਹੀ ਆ।
ਹਾਂ ਦੇਖ, ਠੀਕ ਆ।
ਇਹ ਵੀ ਇੱਕ ਉਹ ਜੇ, ਉਹ ਵੀ ਖੋਲ ਜੋਤ, ਖੋਲਾ, ਚੌਗੀ ਆ ਵੱਛੀ।
ਉਹ ਚਾਰ ਦੰਦ ਆ। ਬਾਕੀ ਝੋਲੀ ਝੋਲੀ ਚੰਗੀ ਦੋਵਾਂ ਦੀ ਥੱਲੇ।
ਇਹ ਸਾਹੀਵਾਲ ਚ ਆਉਂਦੀ ਆ ਹਰਪ੍ਰੀਤ ਭਾਜੀ, ਥਣ ਥੁਣ ਬਹੁਤ ਵਧੀਆ ਲੱਗਾ।
ਆ ਜਾਓ, ਹਾਂ ਵੀ ਤੋਰ ਦੋ।
ਲੈ ਲੈ, ਪੱਕਾ ਮੁੱਲ ਕਰਦਾ। ਆ ਜਾ ਆ ਜਾ, ਇਹਦੇ ਦੰਦ ਵਿਖਾ ਦੂੰ।
ਇਹ ਜਿਹੜੇ ਇਹ ਕਿੰਨੇ ਦੰਦ ਜੇ?
ਇਹ ਚਾਰ ਦੰਦ ਹਰਪ੍ਰੀਤ ਭਾਜੀ।
ਇਹ ਚਾਰ ਦੰਦ। ਇਹ ਬਣੀ ਗਾਂ ਕਿ ਨਹੀਂ?
ਇਹਨੂੰ ਹਰਪ੍ਰੀਤ ਭਾਜੀ ਆਪਾਂ ਚੈੱਕ ਵੀ ਕਰਾਇਆ ਜੀ, ਅੱਜ ਹੀ ਕਰਾਇਆ ਜੀ, ਤੇ ਡਾਕਟਰ ਇਹ ਕੱਚੀ ਪੱਕੀ ਦੱਸ ਕਹਿੰਦਾ, ਇੱਕ ਵਾਰੀ ਫੇਰ ਚੈੱਕ ਹੋਣੀ ਜੀ।
ਅੱਛਾ ਅੱਛਾ ਅੱਛਾ, ਡਾਊਟ ਚ ਆ ਗਏ ਕੰਮ।
ਹਾਂਜੀ, ਡਾਊਟ ਚ ਜੇ ਜੀ।
ਇਹ ਪਿਓਰ ਚਾਰ ਦੰਦ ਜੀ।
ਪਿਓਰ ਚਾਰ ਦੰਦ ਉਹਦਾ ਨਿਕਲੂਗੀ ਪੱਕੀ, ਅਜੇ ਟਾਈਮ ਥੋੜਾ।
ਠੀਕ ਆ,
ਹਾਂਜੀ,
ਲੈ ਜਾਓ। ਤੇ ਕੀ ਫਿਰ ਮੁੱਲ ਵੀਰ ਜੀ ਇਹਨਾਂ ਵੱਛੀਆਂ ਦੇ?
ਮੁੱਲ ਦਾ ਹਰਪ੍ਰੀਤ ਭਾਜੀ ਦੋਵਾਂ ਦਾ ਆਪਾਂ ਕਰਦੇ ਜੇ 10,000, ਉਹ ਚੋਂ 2000 ਛੱਡ ਦਾਂਗੇ, 8000 ਦੀਆਂ ਦੇ ਦਾਂਗੇ।
ਅੱਛਾ, ਦੋਵਾਂ ਦਾ 10,000 ਆ।
ਦੇ ਦਾਂਗੇ ਹਰਪ੍ਰੀਤ ਭਾਜੀ, ਦੋਵੇਂ ਕੋਈ ਸਾਂਭ ਲੇ।
ਅੱਛਾ, 8000 ਦੀਆਂ ਦੇ ਦੋ।
ਆ ਇਹਨੂੰ ਤਾਂ ਹੱਥੀਂ ਟੀਕਾ ਕਰਾਇਆ ਜੀ ਹਰਪ੍ਰੀਤ ਭਾਜੀ, ਕੋਈ ਝੂਠ ਵਾਲੀ ਗੱਲ ਨਹੀਂ।
ਅੱਛਾ
ਉਹ ਟੀਕੇ ਸਾਹਮਣੇ ਟੰਗੇ, ਪਰਸੋਂ ਦੇ ਟੀਕੇ ਕਰਾਏ ਇਹਨੂੰ ਮੈਂ।
ਅੱਛਾ, ਠੀਕ ਹੈ ਜੀ।
ਹਾਂਜੀ, ਬਾਕੀ ਇਹੋ ਆਪਣਾ ਮਾਲ ਵਾ, ਇੱਥੇ ਆਣ ਕੇ ਵੇਖੋ, ਚੋ ਚਵਾ ਕੇ ਤਸੱਲੀ ਕਰਕੇ ਖੜੋ।
ਤੇ ਤਸੱਲੀ ਕਰਕੇ ਖੜੋ ਹਨਾ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਇੱਥੇ ਆਓ, ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ, ਜਿਹੜਾ ਪਸੰਦ ਆ ਉਹੀ ਖੜੋ, ਜਿਹੜਾ ਨਹੀਂ ਪਸੰਦ ਆ ਉਹ ਇੱਥੇ ਹੀ ਰਹਿਣ ਦਿਓ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।